ਕਾਰਜੇ ਦੀ ਪੰਡ ਲੈ ਕੇ ਜਾ ਰਹੇ ਹੋ ਵਿਧਾਨ ਸਭਾ ਦੇ ਵਿੱਚ ਫਿਰ ਤੁਸੀਂ ਸੰਗਤ ਲੈ ਕੇ ਜਾ ਰਹੇ ਹੋ ਭਗਵੰਤ ਸਿੰਘ ਮਾਨ ਸਾਹਿਬ ਅੱਜ ਗੱਲ ਥੱਲੇ ਕਰਕੇ ਉਸੇ ਮਾਨ ਸਾਹਿਬ ਤੋਂ ਤੁਸੀਂ ਪਟਕਾ ਪਵਾ ਰਹੇ ਹੋ ਮੈਂ ਸਮਝਣਾ ਕਿ ਕਹਿਣਾ ਨਹੀਂ ਚਾਹੀਦਾ ਮਾਫੀ ਚਾਉਣਾ ਕਿ ਲੋਕਾਂ ਨੇ ਸ਼ਰਮ ਸ਼ਰੂਮ ਤਾਂ ਬਿਲਕੁਲ ਆ ਹੀ ਦਿੱਤੀ ਹੈ ਕਿਵੇਂ ਫੇਸ ਕਰੋਗੇ ਕੋਈ ਵਿਅਕਤੀ ਅਗਰ ਕੱਲ ਨੂੰ ਮੇਰੇ ਨਾਲ ਕੱਲ ਗੱਲ ਕੀਤੀ ਹੈ ਚੰਬੇਵਾਲ ਸਾਹਿਬ ਦੀ ਇਹੂਦੀ ਲੋਗਾਂ ਦੇ ਕਾਰਨ ਸਾਡਾ ਰਾਜਨੀਤੀ ਦਾ ਮਿਆਰ ਗਿਨੇ ਨਹੀਂ ਰਾਜਨੀਤਿਕ ਲੋਗਾ ਨੂੰ ਲੋਕ ਰੱਬ ਮੰਨਦੇ ਸਨ ਜੀ ਜਲਦੀ ਲੋਕ ਸਭਾ ਦੀਆਂ ਸੀਟਾਂ ਅਸੀਂ ਵੰਡ ਦਿਆਂਗੇ ਬੇਫਿਕਰ ਹੋ ਜਾਓ ਔਰ ਮੈਨੂੰ ਲੱਗਦਾ ਕਿ ਬਹੁਤ ਚੰਗੇ ਉਮੀਦਵਾਰ ਲੋਕ ਪੱਕੀ ਉਮੀਦਵਾਰ ਅਸੀਂ ਬਿਆਨ ਕੀ ਔਰ ਜਿਸ ਪ੍ਰਕਾਰ ਦੇ ਸਰਵੇ ਆ ਰਹੇ ਸਾ ਕਾਂਗਰਸ ਪਾਰਟੀ ਦੀ ਵੋਟ ਪਰਸੈਂਟੇਜ ਦਾ ਚਾਹੇ ਸੀਟਾਂ ਦਾ ਮੈਨੂੰ ਲੱਗਦਾ ਹੈ ਕਿ ਅਮੀਲ ਕਰਾਂਗੇ ਅਸੀਂ ਉਹਨਾਂ ਸਰਵੇਆਂ ਤੋਂ ਨਹੀਂ ਉਹਨਾਂ ਤੋਂ ਵੀ ਉਹਨਾਂ ਦੀ ਉਪੇਖਸ਼ਾ ਦੇ ਮਤਲਬਕ ਉਦੋਂ ਵੀ ਵਧੀਆ ਅਸੀਂ ਉਮੀਦਵਾਰ ਦੇਗੇ ਤੇ ਨਤੀਜੇ ਸਾਡੇ ਹਾਂ ਪੱਖੀ ਬੰਦਾ ਦਾ ਲਈਏ ਕਿ ਹੋ ਸਕਦਾ ਜੀ ਜਲਦੀ ਲੋਕ ਸਭਾ ਦੀਆਂ ਸੀਟਾਂ ਅਸੀਂ ਵੰਡ ਦੇਾਂਗੇ ਬੇਫਿਕਰ ਹੋ ਜਾਓ ਔਰ ਮੈਨੂੰ ਲੱਗਦਾ ਹੈ ਕਿ ਬਹੁਤ ਚੰਗੇ ਉਮੀਦਵਾਰ ਆ ਲੋਕ ਪੱਖੀ ਉਮੀਦਵਾਰ ਅਸੀਂ ਦੇਾਂਗੇ ਔਰ ਜਿਸ ਪ੍ਰਕਾਰ ਦੇ ਸਰਵੇ ਆ ਰਹੇ ਹੈ ਸਾ ਕਾਂਗਰਸ ਪਾਰਟੀ ਦੀ ਵੋਟ ਪਰਸੈਂਟੇਜ ਦਾ ਚਾਹੇ ਸੀਟਾਂ ਦਾ ਮੈਨੂੰ ਲੱਗਦਾ ਹੈ ਕਿ ਅਮੀਲ ਕਰਾਂਗੇ ਅਸੀਂ ਉਹਨਾਂ ਸਰਵੇਆਂ ਤੋਂ ਨਹੀਂ ਉਹਨਾਂ ਤੋਂ ਵੀ ਉਹਨਾਂ ਦੀ ਉਪੇਖਿਆ ਦੇ ਮੁਤਾਬਕ ਉਦੋਂ ਵੀ ਵਧੀਆ ਅਸੀਂ ਉਮੀਦਵਾਰ ਲਈਏ ਤੇ ਨਤੀਜੇ ਸਾਡੇ ਹਾਪੱਖੀ ਹੋਣਗੇ ਕਾਂਗਰਸ ਚੱਪੇਵਾਲ ਤੋਂ ਕਿਵੇਂ ਵੇਖ ਦੋ ਜਾਨ ਨੂੰ ਕਿਉਂਕਿ ਵਿਧਾਨ ਸਭਾ 'ਚ ਬੜੇ ਪ੍ਰੋਟੈਸਟ ਕੀਤੇ ਉਹਨਾਂ ਨੇ ਕਰਜ਼ੇ ਦੀ ਪੰਡ ਲੈ ਕੇ ਗਏ ਸੰਗਤ ਇਹ ਕੋਈ ਪਤਾ ਨਹੀਂ ਲੱਗਦਾ ਅੱਜ ਕੱਲ੍ਹ ਲੋਕਾਂ ਦਾ ਟੂ ਮੱਚ ਓਪਰਚੂਨਿਸਟ ਲੋਕ ਹੋ ਗਏ ਨੇ ਹਰ ਬੰਦਾ ਇਹ ਸੋਚਦਾ ਕਿ ਮੈਨੂੰ ਕੀ ਮਿਲ ਰਿਹਾ ਮੈਂ ਕੀ ਲੈ ਰਿਹਾ ਉਹ ਚੱਬੇ ਸਾਹਿਬ ਵਾਲ ਸਾਹਿਬ ਨੂੰ ਤਿੰਨ ਵਾਰੀ ਕਾਂਗਰਸ ਪਾਰਟੀ ਦਾ ਸੀ ਕੈਂਡੀਡੇਟ ਬਣਾ ਕੇ ਐਮਐਲਏ ਬਣਾਇਆ ਫਿਰ ਉਹਨਾਂ ਨੂੰ ਅਸੀਂ ਐਸੀ ਕਮਿਸ਼ਨ ਦਾ ਚੇਅਰਮੈਨ ਪੰਜਾਬ ਦਾ ਬਣਾਇਆ ਮੈਂਬਰ ਆਫ ਪਾਰਲੀਮੈਂਟ ਦਾ ਲੜਾਇਆ ਹੁਣ ਇਸ ਵਾਰੀ ਫੇਰ ਇੱਛਾ ਰੱਖਦੇ ਸਨ ਮੈਂਬਰ ਆਫ ਪਾਰਲੀਮੈਂਟ ਦੀ ਲੜਨ ਦੀ ਅਸੀਂ ਹੁਣ ਦੂਸਰੇ ਲੋਕਾਂ ਨੂੰ ਵੀ ਮੌਕਾ ਦੇਣਾ ਹੈ ਆਮ ਜਿਹੜੇ ਹੋਰ ਬਥੇਰੇ ਉੱਥੇ ਕੰਟੈਸਟਡ ਕੈਂਡੀਡੇਟਸ ਅਗੇ ਨੇ ਹੋਰ ਵੀ ਚੰਗੇ ਕੋਈ ਐਮਪੀ ਦਾ ਕੈਂਡੀਡੇਟ ਹੋ ਸਕਦਾ ਹੋリエ ਤਾਂ ਨਹੀਂ ਕਿ ਚੱਬੇਵਾਲ ਸਾਹਿਬ ਨੂੰ ਹਰ ਮੌਕਾ ਦੇਈ ਜਾਏ لیکن جس پرکارو گئے ہیں میں سمجھنا کہ ਤੁਹਾਡਾ یقین ਉੱਠ ਜਾਂਦਾ ਹੈ ਕਿਸੇ ਵੀ ਵਿਅਕਤੀ ਤੋਂ ਕਾਂਗਰਸ پارٹی ਤੋਂ ਇਸ ਤੋਂ ਵੱਡਾ ਕਾਂਗਰਸ پارٹی ਕੀ ਚੀਜ਼ ਦੇ ਸਕਦੀ ہے ਤੁਹਾਨੂੰ ਡਿਪਟੀ ਲੀਡਰ ਬਣਾਤਾ پارٹی ਦਾ ਵਿਧਾਨ ਸਭਾ ਜ ਤੁਸੀਂ ਡਿਪਟੀ ਲੀਡਰ ਹੋ اور جس ਪ੍ਰਕਾਰ ਦੇ ਹਾਲਾਤ ਹੋ ਗਏ ਤੁਸੀਂ ਕਰਜ਼ੇ ਦੀ ਪੰਡ ਲੈ ਕੇ ਜਾ ਰਹੇ ਹੋ ਵਿਧਾਨ ਸਭਾ ਦੇ ਵਿੱਚ ਫਿਰ ਤੁਸੀਂ ਸੰਗਤ ਲੈ ਕੇ ਜਾ ਰਹੇ ਹੋ ਭਗਵੰਤ ਸਿੰਘ ਮਾਨ ਹਰਾਸ سے ਅੱਜ ਗੱਲ ਥੱਲੇ ਕਰਕੇ ਉਸੇ ਮਾਨ ਸਾਹਿਬ ਤੋਂ ਤੁਸੀਂ ਪਟਕਾ ਪਵਾ ਰਹੇ ਹੋ मैं समझना कि आ, कहना नहीं चाहिए ना, माफी चाहता कि लोगों ने बा, बा, शर्म शुरू आती है कि फेस कोई अगर कल मेरे ना कल गल की चंबे मान साहब ने तो उसी फेस किए करोगे जनता को मैं जनता में कि जावगा लोग कह यार एडे बेजकीने बंदे है इस करके हौली हौली रिनी जी लोगों का जरा दा अखबार है ਉਹ ਪੋਲੀਟੀਸ਼ੀਅਨ ਤੋਂ ਦੂਰ ਹੁੰਦਾ ਜਾ ਰਿਹਾ ਕਿ ਦੋਨੋਂ ਲਾਈਦਾ ਕਿ ਇਹ ਪੋਲੀਟੀਸ਼ੀਅਨ ਜਿਹੜੇ ਬਹੁਤ ਝੂਠੇ ਹੈ ਕੱਲ ਨੂੰ ਅੱਜ ਰਾਤ ਨੂੰ ਕੀ ਫੈਸਲਾ ਕਰਨਗੇ ਕੱਲ ਨੂੰ ਕੀ ਕਰਨਗੇ ਇਹਨਾਂ ਕੋਈ ਇੱਕ ਬਾਤ ਸੋ ਇਸੇ ਕਰਕੇ ਰਾਜਨੀਤੀ ਦਾ ਜਿਹੜਾ ਮਿਆਰ ਆ ਉਹ ਦਿਨ ਬਦਿਨ ਫਿਰਦਾ ਜਾ ਰਿਹਾ ਹੈ ਇਹੋ ਜਿਹੇ ਲੋਕਾਂ ਦੇ ਕਾਰਨ ਸਾਡਾ ਰਾਜਨੀਤੀ ਦਾ ਮਿਆਰ ਜਿਹਨੇ ਨਹੀਂ ਰਾਜਨੀਤਿਕ ਲੋਕਾਂ ਨੂੰ ਲੋਕ ਰੱਬ ਮੰਨਦੇ ਸਨ ਕੋਈ ਐਸਾ ਸਮਾਸੀਕਰ ਅਕਾਲੀ ਪੰਜਾਬ ਪੱਕਾ ਗੱਠ ਜੋੜਦੇ ਹੁੰਦਾ ਲੱਗਦਾ ਕਿਤੇ ਕੋਈ ਬੱਠ ਜੋੜ ਮੈਨੂੰ ਤਾਂ ਲੱਗਦਾ ਹੋਇਆ ਵੀ ਆਈ ਹੈ ਪਰ ਲੇਕਿਨ ਇਹ ਪੰਜਾਬ ਦੇ ਕਿਸਾਨਾਂ ਦੇ ਔਰ ਪੰਜਾਬ ਦੇ ਜਿਹੜੀਆਂ ਸਿੱਖ ਜਥੇਬੰਦੀਆਂ ਔਰ ਮੈਂ ਕਹਿੰਦਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਪਿੱਛੇ ਸ਼ੁਰੂਆਤ ਹੋਏਗਾ ਇੱਕ ਖੰਜਰ ਸਾਬਤ ਹੋਏਗਾ ਇਹਨਾਂ ਦਾ ਲੈ ਸੀ ਜਿਸ ਪ੍ਰਕਾਰ ਅੱਜ ਪੰਦੇਸ਼ ਦਾ ਪੰਜਾਬ ਦਾ ਕਿਸਾਨ ਪੰਦੇਸ਼ ਦਾ ਅੰਦਾਤਾ ਅੱਜ ਸਰਕਾਰਾਂ ਤੇ ਜਿਸ ਕੇ ਨਾਮ ਸ਼ੁਕਰੰਦੀ ਮੌਤ ਹੋਈ ਹੈ ਔਰ ਜਿਸ ਪ੍ਰਕਾਰ ਉਹ ਬੰਦੀ ਸਿੱਖਾਂ ਦੀ ਗੱਲ ਕ੍ਰਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਾਂ ਨੇ ਇੱਕ ਚਿੱਠੀ ਲਿਖੀ ਹੈ ਸੋ ਸਾਰਿਆਂ ਬਿਨਾ ਮੰਗਾਂ ਤੋਂ ਤੁਸੀਂ ਜਿਸ ਪ੍ਰਕਾਰ ਅਗਰ ਕੋਈ ਫੈਸਲਾ ਕਰ ਲੋਗੇ ਤਾਂ ਤੁਹਾਨੂੰ ਕਿਸੇ ਨੇ ਮਾਫ ਨਹੀਂ ਕਰਨਾ ਲੋਕ ਇੱਕ ਗੁਣਾ ਘਰ ਦੇਖੋ ਇਹ ਚੋਣਾ ਹੁੰਦੀਆਂ ਜਾਂਦੀਆਂ ਰਹਿੰਦੀਆਂ ਨੇ ਹਾਂ ਅਕਾਲੀ ਗੱਲ ਨੂੰ ਇਹ ਵੀ ਸਮਝ ਐ ਕਿ ਸਾਡਾ ਕੁਝ ਨਹੀਂ ਵਟਿਆ ਜਾਣਾ ਅਗਰ ਅਸੀਂ ਐਲਾਈਸ ਨਹੀਂ ਕਰਦੇ ਬੀਜੇਪੀ ਨੂੰ ਇਹ ਸਮਝ ਐ ਕਿ ਸਾਡਾ ਕੁਝ ਨਹੀਂ ਵਟਿਆ ਜਾਣਾ ਜੇ ਅਸੀਂ ਐਲਾਈਸ ਕਰ ਲਿਆ ਇਹ ਉਹਨਾਂ ਦੀ ਦੋਵਾਂ ਦੀ ਮਿਸਟਰ ਜਾਖਰਡ ਤੇ ਆਦਮੀ ਸੁਖਬੀਤ ਸਿੰਘ ਬਾਦਲ ਹਰਾਂ ਦੇ ਮੰਦਿਰ ਚ ਇੱਕ ਗੱਲ ਹੈ ਕਿ ਅਸੀਂ ਖਤਮ ਹੋ ਜਾਵਾਂਗੇ ਮਕਮਲ ਤੌਰ ਤੇ ਕਿਵੇਂ ਨਾ ਕਿਵੇਂ ਹੋਂਦ ਬਚਾਉਣਾ ਸਿਆਲਾਈਂਸ ਕਰ ਲਈ ਪਰ ਹਰ ਚੀਜ਼ ਜਿੱਤ ਨਹੀਂ ਹੈ ਹਾਰਿਆ ਵੀ ਫੌਜਾਂ ਮਹਾਰਾਣਾ ਪ੍ਰਤਾਪ ਸਾਹਿਬ ਹਾਰਦੇ ਹੀ ਰਹੇ ਅਨੇਕਾਂ ਲੜਾਈਆਂ ਲੜੇ ਪਰ ਲੇਕਿਨ ਦੁਨੀਆ ਦੇ ਵਿੱਚ ਮਹਾਰਾਣਾ ਪ੍ਰਤਾਪ ਦਾ ਨਾਮ ਹੈ ਜਿਹੜੇ ਲੋਕ ਲੜਦੇ ਨੇ ਨਾਮ ਉਹਨਾਂ ਦਾ ਰਹਿੰਦਾ ਹੈ ਜ਼ਰੂਰੀ ਨਹੀਂ ਕਿ ਜਿੱਤ ਨਾਲਿਆਂ ਦਾ ਨਾਮ ਰਹਿੰਦਾ ਬਠੇਰੇ ਲੋਕ ਜਿੱਤ ਚਾਹਦੇ ਨੇ ਬਠੇਰੇ ਲੋਕ ਸਤਾ ਸਰਕਾਰ ਚ ਨਹੀਂ ਦੇ ਨਹੀਂ ਲੇਕਿਨ ਲੋਕੋ ਨੇ ਯਾਦ ਨਹੀਂ ਕਰਦੇ ਅਗਲਾ ਕਹਿੰਦਾ ਦੋ ਗਲਾਸੀ ਅਗਲਾ ਕਹਿੰਦਾ ਗੰਦੇ ਸੀ ਇਹਨਾਂ ਨੇ ਕੌਮਾਂ ਦੇ ਪਿੱਛੇ ਲੜਾਈ ਨਹੀਂ ਲੜੀ ਇਹਨਾਂ ਨੇ ਆਪ ਦੀਆਂ ਲੋਕਾਂ ਪਿੱਛੇ ਨਹੀਂ ਖੜੇ ਸੋ ਇਹੋ ਜੇ ਟੈਗ ਪੱਕੇ ਤੌਰ ਤੇ ਅਕਾਲੀ ਦਲ ਦੇ ਲੱਗ ਜਾਣਗੇ ਕਿ ਕਦੋਂ ਤੱਕ